ਬਰਨਾਲੇ ਤੋਂ ਦਲਵੀਰ ਗੋਲਡੀ ਨੂੰ ਟਿਕਟ ਦਿੱਤੇ ਜਾਣ ਦਾ ਕੀ ਵਿਰੋਧ ਹੋਣ ਲੱਗਿਆ ਹੈ? ਕੀ ਟਕਸਾਲੀ ਵਰਕਰਾਂ ਨੇ ਦਲਵੀਰ ਗੋਲਡੀ ਦੇ ਖਿਲਾਫ ਬਗਾਵਤ ਕਰ ਦਿੱਤੀ ਹੈ? ਕੀ ਆਮ ਆਦਮੀ ਪਾਰਟੀ ਦੇ ਅੰਦਰ ਇਸ ਸਮੇਂ ਟਿਕਟ ਨੂੰ ਲੈ ਕੇ ਘਮਸਾਨ ਹੈ ਤੇ ਜਿਸੇ ਕਰਕੇ ਵਰਕਰਾਂ ਨੇ ਹੁਣ ਬਗਾਵਤੀ ਝੰਡਾ ਚੁੱਕਣ ਦਾ ਐਲਾਨ ਕਰ ਦਿੱਤਾ ਹੈ? ਬਰਨਾਲੇ ਦੇ ਵਿੱਚ ਬੜੀ ਇੰਟਰਸਟਿੰਗ ਡਿਵੈਲਪਮੈਂਟ ਹੋਈ ਹੈ ਟਿਕਟ ਨੂੰ ਲੈ ਕੇ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਬਰਨਾਲੇ ਦੇ ਟਕਸਾਲੀ ਆਪ ਵਰਕਰਾਂ ਨੇ ਬਾਹਰੀ ਤੇ ਪੈਰਾਸ਼ੂਟ ਉਮੀਦਵਾਰ ਅਸਿੱਧੇ ਤੌਰ ਦੇ ਉੱਤੇ ਦਲਬੀਰ ਗੋਲਡੀ ਨੂੰ ਨਿਸ਼ਾਨੇ ਤੇ ਲੈ ਲਿਆ ਤੇ ਉਸ ਦਾ ਸਖਤ ਵਿਰੋਧ ਕਰਨ ਦਾ ਐਲਾਨ ਕਰ ਦਿੱਤਾ ਹੈ। ਮਾਮਲਾ ਕੀ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਰਨਾਲਾ ਵਿਧਾਨ ਸਭਾ ਦੀ ਜਿਮਨੀ ਚੋਣ ਇਸ ਸਮੇਂ ਸੱਤਾ ਧਿਰ ਪਾਰਟੀ ਦੇ ਲਈ ਇੱਕ ਟੇਢੀ ਖੀਰ ਸਾਬਤ ਹੁੰਦੀ ਜਾ ਰਹੀ ਹੈ। ਜਾਣਕਾਰ ਹਲਕੇ ਦੱਸਦੇ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਲੌਬੀ ਜਾਂ ਉਹਨਾਂ ਦਾ ਧੜਾ ਦਲਵੀਰ ਸਿੰਘ ਗੋਲਡੀ ਖੰਗੂੜਾ ਨੂੰ ਟਿਕਟ ਦੇਣ ਦੇ ਲਈ ਚਾਹਵਾਨ ਹੈ, ਉਹਨਾਂ ਲਈ ਟਿਕਟ ਦਾ ਪ੍ਰਬੰਧ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗਿਆ ਹੋਇਆ। ਪਰ ਦੂਜੇ ਪਾਸੇ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਇਸੇ ਹਲਕੇ ਤੋਂ ਵਿਧਾਇਕ ਰਹੇ, ਮੰਤਰੀ ਰਹੇ ਤੇ ਹੁਣ ਲੋਕ ਸਭਾ ਮੈਂਬਰ ਨੇ, ਉਹਨਾਂ ਦੇ ਧੜੇ ਜਾਂ ਸਮਰਥਕਾਂ ਵੱਲੋਂ ਕਹਿ ਲਈਏ ਕਿ ਅੰਦਰ ਖਾਤੇ ਇਸ ਮਾਮਲੇ ਦੇ ਵਿੱਚ ਵੱਡੀ ਸਫਬੰਦੀ, ਧੜੇਬੰਦੀ ਕੀਤੀ ਜਾ ਰਹੀ ਹੈ। ਇਸੇ ਦਰਮਿਆਨ ਟਕਸਾਲੀ ਵਰਕਰਾਂ ਨੇ ਸ਼ਰੇਆਮ ਖੁੱਲ੍ਹਮ ਖੁੱਲ੍ਹਾ ਐਲਾਨ ਕਰਤਾ ਕਿ ਜੇ ਤੁਸੀਂ ਪੈਰਾਸ਼ੂਟ ਰਾਹੀਂ ਲਿਆਂਦੇ ਉਮੀਦਵਾਰ ਜਾਂ ਫਿਰ ਬਾਹਰੋਂ ਲਿਆ ਕੇ ਉਤਾਰੇ ਗਏ ਉਮੀਦਵਾਰ ਨੂੰ ਚੋਣ ਲੜਾਈ ਟਿਕਟ ਦਿੱਤੀ ਤਾਂ ਇਹਦੇ ਨਤੀਜੇ ਭੁਗਤਣ ਦੇ ਲਈ ਤਿਆਰ ਰਹੋ, ਇਹਦਾ ਨੁਕਸਾਨ ਸਿੱਧਾ ਪਾਰਟੀ ਨੂੰ ਹੋਵੇਗਾ। ਵਿਧਾਨ ਸਭਾ ਹਲਕਾ ਬਰਨਾਲਾ ਦੀ ਜਿਮਨੀ ਚੋਣ ਨੂੰ ਲੈ ਕੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਅਤੇ ਟਿਕਟਾਂ ਦੇ ਚਾਹਵਾਨ ਆਗੂਆਂ ਨੇ ਆਪਣੀਆਂ ਆਪਣੀਆਂ ਸਰਗਰਮੀਆਂ ਵਿੱਢ ਦਿੱਤੀਆਂ ਨੇ, ਪਰ ਜੇ ਕਿਸੇ ਵੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਇਸ ਦਰਮਿਆਨ ਕਾਫੀ ਸਿਆਸੀ ਹਲਚਲ ਫਿਰ ਵੀ ਬਰਕਰਾਰ ਹੈ। ਹਲਕਾ ਬਰਨਾਲਾ ਵਿੱਚ ਟਿਕਟ ਨੂੰ ਲੈ ਕੇ ਜੇਕਰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਸਥਿਤੀ ਇੱਕ ਅਨਾਰ 100 ਬਿਮਾਰ ਵਾਲੀ ਬਣ ਗਈ ਹੈ। ਹਲਕੇ ਦੀ ਵਾਗਡੋਰ ਆਪਣੇ ਹੀ ਹੱਥ ਰੱਖਣ ਦੀ ਚਾਹਨਾ ਨੂੰ ਲੈ ਕੇ ਜਿੱਥੇ ਹਲਕੇ ਦੇ ਸਾਬਕਾ ਵਿਧਾਇਕ ਅਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਲੋਕ ਸਭਾ ਲਈ ਚੁਣੇ ਗਏ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਟਿਕਟ ਆਪਣੇ ਕਿਸੇ ਭਰੋਸੇਮੰਦ ਵਿਅਕਤੀ ਵਿੱਚੋਂ ਇੱਕ ਨੂੰ ਦਿਵਾਉਣ ਦੀਆਂ ਚਰਚਾਵਾਂ ਨੇ, ਉੱਥੇ ਹੀ ਇਹ ਵੀ ਚਰਚਾ ਹੈ ਕਿ ਕਿਸੇ ਪਾਰਟੀ ਜਾਂ ਕਿਸੇ ਬਾਹਰੀ ਆਗੂ ਜਾਂ ਪੈਰਾਸ਼ੂਟ ਰਾਹੀਂ ਕਿਸੇ ਵਿਅਕਤੀ ਨੂੰ ਲਿਆ ਕੇ ਵੀ ਟਿਕਟ ਦਿੱਤੀ ਜਾ ਸਕਦੀ ਹੈ, ਜਿਸ ਲਈ ਮੈਂ ਪਹਿਲਾਂ ਦੱਸਿਆ ਕਿ ਚਰਚਾਵਾਂ ਨੇ ਕਿ ਦਲਵੀਰ ਗੋਲਡੀ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਜਿਹੜੀ ਕੰਪਨੀ ਆ ਉਹ ਲੋਬਿੰਗ ਕਰ ਰਹੀ ਹੈ। ਤਾਂ ਇਹਨਾਂ ਚਰਚਾਵਾਂ ਦੇ ਵਿਚਾਲੇ ਆਪ ਦੇ ਪੁਰਾਣੇ ਤੇ ਟਕਸਾਲੀ ਵਰਕਰਾਂ ਨੇ ਵੀ ਇੱਕ ਮੰਚ ਤੇ ਇਕੱਠੇ ਹੋਣ ਦਾ ਐਲਾਨ ਕਰ ਦਿੱਤਾ ਹੈ ਤੇ ਉਹ ਇਕੱਠੇ ਹੋ ਵੀ ਗਏ ਨੇ, ਜਿਨ੍ਹਾਂ ਵੱਲੋਂ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਸਾਫ਼ ਤੇ ਸਪਸ਼ਟ ਸੁਨੇਹਾ ਦਿੱਤਾ ਗਿਆ ਹੈ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਉੱਚ ਲੀਡਰਸ਼ਿਪ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਕਿ ਪਾਰਟੀ ਵੱਲੋਂ ਜੇਕਰ ਕਿਸੇ ਬਾਹਰੀ ਜਾਂ ਪਾਰਟੀ ਲਈ ਕੰਮ ਨਾ ਕਰਨ ਵਾਲੇ ਕਿਸੇ ਲੋਕਲ ਵਿਅਕਤੀ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਚੋਣਾਂ ਵਿੱਚ ਇਸ ਦਾ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਬੜੀ ਸਖਤ ਚੇਤਾਵਨੀ ਹੈ ਟਕਸਾਲੀ ਵਰਕਰਾਂ ਵੱਲੋਂ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਦੱਸਣਯੋਗ ਹੈ ਕਿ ਹਲਕਾ ਬਰਨਾਲਾ ਨਾਲ ਸੰਬੰਧਿਤ ਆਪ ਦੇ ਟਕਸਾਲੀ ਅਤੇ ਪੁਰਾਣੇ ਵਰਕਰਾਂ ਵੱਲੋਂ ਜਿਮਨੀ ਚੋਣਾਂ ਲਈ ਟਿਕਟ ਨੂੰ ਲੈ ਕੇ ਜਿੱਥੇ ਕੁਝ ਦਿਨ ਪਹਿਲਾਂ ਹੀ ਸ਼੍ਰੀ ਮਹਾਸ਼ਕਤੀ ਕਲਾ ਮੰਦਰ ਵਿਖੇ ਮੀਟਿੰਗ ਕੀਤੀ ਗਈ, ਉੱਥੇ ਹੀ ਬੀਤੇ ਦਿਨ ਪੁਰਾਣੀ ਰਾਮਲੀਲਾ ਵਿਖੇ ਸ਼ਹਿਰ ਅਤੇ ਪਿੰਡਾਂ ਦੇ ਵਰਕਰਾਂ ਵੱਲੋਂ ਭਰਵੀਂ ਮੀਟਿੰਗ ਕਰਕੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਬਾਠ ਨੂੰ ਟਿਕਟ ਦੇਣ ਦੀ ਮੰਗ ਕਰ ਦਿੱਤੀ ਗਈ ਹੈ। ਬਗਾਵਤ ਦੇ ਰੋਹ ਵਿੱਚ ਆਉਂਦਿਆਂ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਜਿਨ੍ਹਾਂ ਆਗੂਆਂ ਤੇ ਵਰਕਰਾਂ ਵੱਲੋਂ ਪਿਛਲੀਆਂ ਚੋਣਾਂ ਸਮੇਂ ਪੂਰੀ ਮਿਹਨਤ ਕੀਤੀ ਜਾਂਦੀ ਰਹੀ ਨੂੰ ਸਰਕਾਰ ਬਣਨ ਤੋਂ ਬਾਅਦ ਪਿੱਛੇ ਕਰਕੇ ਹੁਣ ਦੂਸਰੀਆਂ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੂੰ ਅੱਗੇ ਲਿਆਂਦਾ ਜਾ ਰਿਹਾ ਹੈ। ਵਰਕਰਾਂ ਦਾ ਇਹ ਵੀ ਕਹਿਣਾ ਹੈ ਕਿ ਪਾਰਟੀ ਦੀ ਵਿਚਾਰਧਾਰਾ ਸੀ ਕਿ ਉਮੀਦਵਾਰ ਲਈ ਟਿਕਟ ਵਰਕਰਾਂ ਨੂੰ ਪੁੱਛ ਕੇ ਅਤੇ ਵਰਕਰਾਂ ਚੋਂ ਹੀ ਕਿਸੇ ਨੂੰ ਦਿੱਤੀ ਜਾਵੇਗੀ, ਪਰ ਹੁਣ ਦੇਖਿਆ ਜਾ ਰਿਹਾ ਹੈ ਕਿ ਟਿਕਟ ਦੇਣ ਸਮੇਂ ਵਰਕਰਾਂ ਦੀ ਪੂਰੀ ਤਰ੍ਹਾਂ ਨਾਲ ਜਿਹੜਾ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਸੋ ਦੇਖਣ ਵਾਲੀ ਗੱਲ ਹੋਵੇਗੀ ਕਿ ਆਮ ਆਦਮੀ ਪਾਰਟੀ, ਜੋ ਹਮੇਸ਼ਾ ਆਪਣੇ ਵਰਕਰਾਂ ਦੀ ਰਾਏ ਅਨੁਸਾਰ ਕੰਮ ਕਰਨ ਦੀਆਂ ਗੱਲਾਂ ਤੇ ਦਾਅਵੇ ਕਰਦੀ ਹੈ, ਵੱਲੋਂ ਹੁਣ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਉਹਨਾਂ ਦੀ ਮੰਗ ਅਨੁਸਾਰ ਹਲਕਾ ਬਰਨਾਲਾ ਤੋਂ ਹੀ ਟਿਕਟ ਦਿੱਤੀ ਜਾਂਦੀ ਹੈ ਜਾਂ ਫਿਰ ਕਿਸੇ ਨੂੰ ਬਾਹਰੋਂ ਲਿਆਂਦਾ ਜਾ ਰਿਹਾ। ਦਰਅਸਲ ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਖਿੱਚੋਤਾਣ ਹੈ ਬਰਨਾਲੇ ਵਾਲੀ ਟਿਕਟ ਨੂੰ ਲੈ ਕੇ। ਦੋ ਲੌਬਿੰਗਾਂ ਸਾਫ਼ ਨੇ, ਪੁਸ਼ਟੀ ਤੇ ਕਹਿ ਲਈਏ ਕਿ ਇਹਦੀ ਤਰਦੀਦ ਕਿਸੇ ਪਾਸਿਓਂ ਨਹੀਂ ਕਰਦੇ ਕੋਈ ਵੀ ਆਗੂ। ਮੈਂ ਤੁਹਾਨੂੰ ਦੋ ਤਿੰਨ ਵਾਰ ਖਬਰ ਦਿੱਤੀ ਹੈ ਕਿ ਬਰਨਾਲੇ ਦੇ ਅੰਦਰ ਟਿਕਟ ਨੂੰ ਲੈ ਕੇ ਮੀਤ ਹੇਅਰ ਦਾ ਧੜਾ ਇਹ ਚਾਹੁੰਦਾ ਹੈ ਕਿ ਉਹਨਾਂ ਦੇ ਕਰੀਬੀਆਂ ਚੋਂ ਦਿੱਤੀ ਜਾਵੇ, ਖਾਸ ਕਰਕੇ OSD ਰਹੇ ਮੁੱਖ ਮੰਤਰੀ ਮੀਤ ਹੇਅਰ ਦੇ ਜਿਹੜੇ ਆ ਭਾਰਦਵਾਜ ਹੁਣੀ, ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਉਸ ਤੋਂ ਇਲਾਵਾ ਕਈ ਹੋਰ ਨਾਂ ਨੇ, ਬਾਠ ਹੋਰਾਂ ਦਾ ਨਾਂ ਵੀ ਹੈ, ਬਾਠ ਹੁਣੀ ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਲਗਾਤਾਰ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਨੇ। ਇਹ ਆਪਣੇ ਪੱਧਰ ਤੇ ਲੋਬਿੰਗ ਕਰ ਰਹੇ ਨੇ, ਗੁਰਮੀਤ ਸਿੰਘ ਮੀਤ ਹੇਅਰ ਆਪਣੇ ਪੱਧਰ ਤੇ ਲੋਬਿੰਗ ਕਰ ਰਹੇ ਨੇ। ਇਹ ਤੀਜਾ ਧੜਾ ਡਿਵੈਲਪ ਹੋਇਆ ਬਾਠ ਹੁਣਾਂ ਦਾ। ਬਾਠ ਹੁਣਾਂ ਦਾ ਨਾਮ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਚਲਾਇਆ ਜਾ ਰਿਹਾ ਜਾਂ ਚੱਲਦਾ ਆ ਰਿਹਾ। ਹੁਣ ਸਵਾਲ ਇਹ ਹੈ ਕਿ ਇਸ ਧਮਕੀ ਦੇ ਪਿੱਛੇ ਜਿਹੜੀ ਵਰਕਰਾਂ ਨੇ ਦਿੱਤੀ ਹੈ, ਕਿਹਦਾ ਹੱਥ ਹੈ? ਇਕੱਲੇ ਬਾਠ ਦਾ ਹੀ ਹੈ ਜਾਂ ਫਿਰ ਮੀਤ ਹੇਅਰ ਦਾ ਵੀ ਹੈ? ਕੀ ਦੋਵੇਂ ਅੰਦਰ ਖਾਤੇ ਇੱਕ ਹੋ ਗਏ ਨੇ? ਇਹ ਹੁਣ ਸਾਰੀਆਂ ਗੱਲਾਂ ਨੇ। ਗੋਲਡੀ ਨਾ ਆਵੇ, ਇਸ ਦੇ ਲਈ ਕਾਫੀ ਚਰਚਾਵਾਂ ਨੇ। ਚਰਚਾ ਤਾਂ ਇਹ ਸੀ ਕਿ ਗੋਲਡੀ ਦੇ ਨੇੜਲੇ ਸੂਤਰਾਂ ਨੇ ਇਹੀ ਗੱਲ ਕਨਫਰਮ ਕੀਤੀ ਹੈ ਕਿ ਉਹ ਚਾਹਵਾਨ ਸੀ ਲੜਨ ਦੇ। ਹੁਣ ਮੈਨੂੰ ਜੋ ਸੀਕੁਐਂਸਸ ਜੋੜ ਕੇ, ਸੀਕੁਐਂਸਸ ਐਵੀਡੈਂਸ ਦੇਖੀਏ ਤਾਂ ਉਹਨਾਂ ਨੇ ਸਰੈਂਡਰ ਕਰ ਦਿੱਤਾ ਕਿ ਟਿਕਟ ਦੇਣੀ ਆ ਦਿਓ, ਨਹੀਂ ਦੇਣੀ ਨਾ ਦਿਓ। ਚਰਚਾਵਾਂ ਤਾਂ ਹੋਰ ਵੀ ਨੇ ਗੋਲਡੀ ਦੇ ਖੇਮੇ ਚੋਂ ਆ ਰਹੀਆਂ ਕਿ ਵੀ ਮੁੱਖ ਮੰਤਰੀ ਵੀ ਹਲਕਾ ਬਦਲ ਸਕਦੇ ਆ। ਇਹ ਹਜੇ ਡਿਵੈਲਪ ਨਹੀਂ ਹੋ ਰਹੀ ਇਸ ਮਾਮਲੇ ਦੇ ਵਿੱਚ। ਰਾਜਨੀਤੀ ਸਿਆਸੀ ਤੌਰ ਦੇ ਉੱਤੇ ਕਿੰਨੀ ਕੁ ਡਿਵੈਲਪ ਹੁੰਦੀ ਹੈ, ਉਸ ਨਾਲ ਜਿਵੇਂ ਹੀ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇੱਕ ਗੱਲ ਸਪਸ਼ਟ ਹੈ ਕਿ ਸਿੱਧੇ ਤੌਰ ਦੇ ਉੱਤੇ ਦਲਵੀਰ ਗੋਲਡੀ ਦੀ ਟਿਕਟ ਦਾ ਵਿਰੋਧ ਕੀਤਾ ਗਿਆ ਹੈ ਬਰਨਾਲੇ ਦੇ ਵਿੱਚ। ਕਿਹਨੇ ਕਰਵਾਇਆ ਹੈ ਅੰਦਰ ਖਾਤੇ ਪਿੱਛੇ? ਦੇਖੋ, ਵਰਕਰ ਨੇ, ਮੈਂ ਵਰਕਰਾਂ ਦਾ ਬਹੁਤ ਸਨਮਾਨ ਕਰਦਾ, ਭਮੱਕੜ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ। ਮੁੱਖ ਮੰਤਰੀ ਭਗਵੰਤ ਮਾਨ ਸੱਚ ਕਹਿੰਦੇ ਨੇ ਵਰਕਰ ਕਿ ਭਮੱਕੜਾਂ ਨਾਲੋਂ ਤਿਤਲੀਆਂ ਨੂੰ ਵੱਧ ਜਿਹੜਾ ਅਹਿਮੀਅਤ ਦੇ ਰਹੇ ਨੇਗੇ। ਇਹ ਦੁੱਖ ਮੈਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਸਮਝ ਸਕਦਾ ਕਿ ਬੜਾ ਤਸ਼ੱਦਦ ਸਹਿਆ ਉਹਨਾਂ ਨੇ, ਲੋਕਾਂ ਦੀਆਂ ਟਿੱਚਰਾਂ ਸਹੀਆਂ ਨੇਗੀਆਂ, ਸ਼ੁਰੂਆਤ ਦੇ ਵਿੱਚ ਬਹੁਤ ਕੁਝ ਸਹਿਆ ਹੈ, ਪਰ ਆਹ ਸਰਕਾਰ ਆਈ ਹੈ, ਉਹਨਾਂ ਨੂੰ ਥਾਂ ਨਹੀਂ ਮਿਲ ਰਹੀ। ਇਹ ਵੀ ਇੱਕ ਗੱਲ ਹੈ। ਉਹਨਾਂ ਦਾ ਵਿਰੋਧ ਆਪਣੀ ਥਾਂ ਤੇ ਜਾਇਜ਼ ਹੈ। ਦੇਖਦੇ ਹਾਂ ਕਿ ਵਰਕਰ ਜਿੱਤਦੇ ਹੈ ਜਾਂ ਫਿਰ ਤਿਤਲੀਆਂ ਜਿੱਤਦੀਆਂ ਆ।